ਲਓ ਜੀ, ਪਿੱਛੋਂ ਹੈ ਪੁੱਤ।
Final Match ਪੈਨਲਟੀਆਂ ਦੇ ਵਿੱਚ ਨਤੀਜਾ ਹੋਵੇਗਾ। ਗਗਨੀ ਵੀ ਕਹਿੰਦੇ ਮੈਚਾਂ ਨੂੰ ਲਾਈਵ ਦੇਖ ਰਿਹਾ, ਦਾਰੇ ਸਿੰਘ ਦਾ ਪੁੱਤਰ ਹੈ ਮੇਰੇ ਵੀਰੋ, ਸਟਾਰ ਖਿਡਾਰੀ ਹੈ। ਅੱਜ ਰਾਜੂ ਵੀਰ ਕਹਿੰਦੇ ਸਾਡਾ, ਉਹ ਵੀ ਉਚੇਚੇ ਤੌਰ ਤੇ ਭਰਾ ਪੁੱਜਿਆ ਹੋਇਆ ਹੈ।
ਲਓ ਜੀ, ਥਾਣੇ ਦੇ ਕੱਪ ਦਾ ਦੇਖਦੇ ਆ ਕਿਹੜੀ ਟੀਮ ਵਿਨਰ ਬਣਦੀ ਆ। ਪਹਿਲੀ ਉਹ ਸੇਵ ਬਾਈ,
ਵਾਹ, ਆ ਮੁੰਡਾ ਤਿੱਖੂ ਹੈ, ਆ ਤਿੱਖੂ ਹੈ ਮੇਰੇ ਵੀਰੋ, ਜਿਹੜਾ ਕਹਿੰਦੇ ਜੋਤ ਦੀ ਪੈਨਲਟੀ ਨੂੰ ਰੋਕ ਚੁੱਕਿਆ ਹੈ। Final Match ਪੈਨਲਟੀਆਂ ਦੇ ਵਿੱਚ ਨਤੀਜਾ ਹੋਵੇ।
ਬਹੁਤ ਸੋਹਣੀ ਪਲਾਂਟੀ ਮੁੰਡਿਆ।
ਵਾਹ, ਬੜੀ ਵਧੀਆ ਪੈਨਲਟੀ ਮਾਰੀ ਹੈ ਗੱਭਰੂ ਨੇ।
ਸਤਵਿੰਦਰ ਲਾ ਰਿਹਾ ਜੀ ਪਲਾਂਟੀ, ਪਲਾਂਟੀ ਵਿੱਚ ਹੈ ਜੀ।
ਵਾਹ, ਆ ਮੁੰਡਾ ਕਹਿੰਦੇ ਵੀ ਸਤਵਿੰਦਰ ਹੈ, ਇਹ ਦੀਪਿੰਦਰ ਬਾਈ ਦਾ ਕਹਿੰਦੇ ਭਤੀਜਾ ਹੈ ਮੇਰੇ ਵੀਰੋ, Kubaheri ਵਾਲੇ ਦਾ।
ਉਹ ਪਲਾਂਟੀ ਵਿੱਚ ਹੈ ਜੀ।
ਬੜੀ ਵਧੀਆ ਪੈਨਲਟੀ ਲਈ ਗੱਭਰੂ ਨੇ,
ਬਹੁਤ ਸੋਹਣੀ ਪਲਾਂਟੀ ਮੁੰਡਿਆ।
ਬੜੀ ਵਧੀਆ ਪੈਨਲਟੀ ਲਈ ਗੱਭਰੂ ਨੇ। ਬੱਚਿਓ ਬਾਲ ਇੱਧਰ ਦੇ ਦਿਓ, ਬੱਚਿਓ ਬੇਟਾ ਇੱਧਰ ਦੇ ਦਿਓ ਬਾਲ।
ਇਹ ਗਗਨ ਹੈ ਜੀ TEUR ਵਾਲਾ।
ਉਧਰ ਮੁੰਡਾ ਕਹਿੰਦੇ ਵੀ ਗਗਨ ਸਿਰਾ ਕਰਾ ਗਿਆ। ਕਹਿੰਦੇ ਥਾਣੇ ਦਾ ਟੂਰਨਾਮੈਂਟ TEUR ਦੀ ਟੀਮ ਜਿੱਤ ਚੁੱਕੀ ਹੈ। ਬਈ ਜ਼ੋਰਦਾਰ ਤਾੜੀਆਂ ਮਾਰ ਦਿਓ ਦੋਨੋਂ ਟੀਮਾਂ ਦੇ ਲਈ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। ਬਈ ਵਿਸ਼ੇਸ਼ ਸਨਮਾਨ ਵੀ ਕਰਨੇ ਨੇ ਕਲੱਬ ਵੱਲੋਂ, ਜਿਨ੍ਹਾਂ ਵੀਰਾਂ ਦੇ ਯੋਗਦਾਨ ਨੇ ਉਹ ਸਾਰੇ ਵੀਰ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜਾ ਆਪਣੇ ਸਨਮਾਨ ਉਹ ਵੀ ਸਾਡੇ ਫੁੱਟਬਾਲ ਕਲੱਬ ਸ਼ਿਵ ਸ਼ਕਤੀ ਕਲੱਬ ਵੱਲੋਂ ਆਪਣੇ ਪ੍ਰਾਪਤ ਕਰਕੇ ਜਾਇਓ ਜੀ। ਆਜੋ ਵੀਰ, ਦੋਨੋਂ ਟੀਮਾਂ ਨੂੰ ਅਸੀਂ ਬੇਨਤੀ ਕਰਾਂਗੇ ਵੀ ਕਿੱਟਾਂ ਦੇ ਵਿੱਚ ਆਉਣ, ਪ੍ਰਾਈਜ਼ ਕਲੈਕਟ ਕਰਨ ਲਈ। ਪਹਿਲਾਂ ਅਲੀ ਵੀਰ ਜਿਹੜੇ ਤੁਹਾਡੇ ਪ੍ਰਬੰਧਕ ਨੇ ਉਹਨਾਂ ਦੇ ਕਰਵਾ ਲਓ ਫਟਾਫਟ, ਜਦ ਨੂੰ ਟੀਮਾਂ ਆ ਜਾਣਗੀਆਂ। ਦੋਨੋਂ ਟੀਮਾਂ ਕਿੱਟਾਂ ਦੇ ਵਿੱਚ ਇਹ ਪ੍ਰਾਈਜ਼ ਆਪਣਾ ਕਲੈਕਟ ਕਰਨ ਤਾਂ ਕਿ ਪਤਾ ਲੱਗਦਾ ਹੈ ਜੀ।
ਇੱਥੇ ਬਣਾ ਬਾਈ ਵੀਰ।
ਪਹਿਲਾਂ ਦੋਨੋਂ ਟੀਮਾਂ, Kubaheri ਦੀ ਟੀਮ ਆ ਜਾਓ ਵੀਰ, TEUR ਵਾਲੇ ਆ ਜਾਓ, ਤੁਸੀਂ ਵੀ ਆ ਜਾਓ, ਜਿੰਨੀ ਟੀਮ ਆ ਜਾਓ, ਜੋਤ ਵੀਰ ਆ ਜਾਓ। ਬਹੁਤ ਵਧੀਆ ਟੀਮ ਖੇਡੀ ਹੈ। ਇਹ ਸਾਡੇ ਭੋਲੂ ਬਾਈ ਉਹਨਾਂ ਦੀ ਟੀਮ ਹੈ, ਨੌਨਿਹਾਲ ਸਿੰਘ ਰੋਮਾ ਜੀ, ਮਨਕਰਨ, ਜਿਸ ਵੀਰ ਦਾ ਵਿਸ਼ੇਸ਼ ਸਨਮਾਨ ਅਮਨ ਜੱਸੜ ਵੀਰ ਵੱਲੋਂ ਵੀ ਕੀਤਾ ਗਿਆ ਹੈ। ਇਹ ਮੇਜਰ ਉਹਨਾਂ ਦੀ ਟੀਮ ਹੈ, ਸੁੱਖੇ ਉਹਨਾਂ ਦੀ ਟੀਮ ਹੈ ਮੇਰੇ ਵੀਰੋ। ਟੀਮ ਕਹਿੰਦੇ ਜੋਤ ਉਹਨਾਂ ਦੀ ਟੀਮ ਹੈ ਮੇਰੇ ਵੀਰੋ। ਜਸਪ੍ਰੀਤ ਸਾਡਾ ਵੀਰ, ਰੋਮਾ ਜੀ ਵੀ ਉਚੇਚੇ ਤੌਰ ਤੇ ਸਾਡੇ ਵੱਡੇ ਵੀਰ ਪੁੱਜੇ ਨੇ। ਬਹੁਤ ਵੱਡੀ ਸਪੋਰਟ ਰਹਿੰਦੀ ਹੈ ਹਮੇਸ਼ਾ ਹੀ, ਖੇਡਾਂ ਨੂੰ ਪਿਆਰ ਕਰਨ ਵਾਲੀ ਸ਼ਖਸੀਅਤ ਹੈ।
ਜਿੱਥੇ ਮਰਜ਼ੀ ਲੈ ਜਾਓ। 45,000 ਦਾ ਆ, 45,000।
ਯਸ਼ ਜੀ, ਪੱਪੂ ਜੀ, ਲੰਬੜਦਾਰ ਸਾਹਿਬ, ਯਸ਼ ਰਾਣਾ ਜੀ ਆਜੋ ਤੁਸੀਂ ਵੀ।
19 ਪਈ ਆ।
ਬਹੁਤ ਵੱਡਾ ਧੰਨਵਾਦ।
ਵਧੀਆ ਭਰਾ, ਹਾਂ ਕਿਰਪਾ।
ਆਜੋ Kubaheri ਟੀਮ ਆਜੋ ਵੀਰ।
ਚਲੋ ਬਾਈ, ਕਬੱਡੀ ਵਾਲੇ ਨਾਲੇ ਹੋ ਜਾਓ, ਆਪਣਾ ਹੀ ਆ।
ਅੱਜ ਬੱਲੀ ਬਾਈ ਵੀ ਪੁੱਜਿਆ ਹੋਇਆ ਮੇਰੇ ਵੀਰੋ। ਇਹ ਮੁੰਡਾ ਕਹਿੰਦੇ ਵੀ ਸੋਸ਼ਲ ਮੀਡੀਆ ਤੇ ਕਹਿੰਦੇ ਵੀ Kubaheri ਦਾ ਪੇਜ ਵੀ ਹੈਂਡਲ ਕਰਦਾ। ਬੱਲੀ ਜੀ ਤੁਹਾਡਾ ਵੀ ਧੰਨਵਾਦ ਸਾਰੀ ਵੀਰਾਂ ਦਾ।
ਦਿੱਕਤ ਕੀ ਹੈ ਨਾ।
ਉਧਰ ਬਾਈ ਥਾਣੇ ਦਾ ਖੇਡ ਮੇਲੇ ਦੇ ਮੇਰੇ ਵੀਰੋ ਰਨਰ ਅਪ ਟੀਮ Kubaheri ਬਣ ਗਈ ਬਈ, ਜ਼ੋਰਦਾਰ ਤਾੜੀਆਂ ਮਾਰ ਦਿਓ ਜੀ। ਅੱਜ ਕਹਿੰਦੇ Kubaheri ਦੀ ਟੀਮ ਰਨਰ ਅਪ ਬਣ ਚੁੱਕੀ ਹੈ ਜੀ। ਵੱਡੀ ਮੁਬਾਰਕਬਾਦ ਹੈ ਸਾਰੀ ਹੀ ਟੀਮ ਨੂੰ।
ਉਸ ਤੋਂ ਬਾਅਦ ਜੇਤੂ ਟੀਮ ਆ ਜਾਵੇ ਜੀ। TEUR ਦੀ ਟੀਮ ਨਾਲ ਜਿੰਨੇ ਆਰਗੇਨਾਈਜ਼ਰ ਨੇ, ਸਾਡੇ ਅਲੀ ਜੀ, ਸ਼ੈਂਕੀ ਜੀ, ਸਾਡੇ ਮੌਜੀ ਵੀਰ, ਸਾਡੇ ਪ੍ਰਿੰਸ ਜੀ, ਰਿੰਕੂ ਨੇ, ਜਿੰਨੇ ਸਾਡੇ ਵੀਰ ਪੁੱਜੇ ਨੇ। ਉਧਰ ਬਾਈ ਥਾਣੇ ਦੇ ਖੇਡ ਮੇਲੇ ਤੇ ਮੇਰੇ ਵੀਰੋ TEUR ਦੀ ਟੀਮ ਜਿੱਤ ਚੁੱਕੀ ਹੈ। ਬੋਲੇ ਸੋ ਨਿਹਾਲ, ਜੈ ਸ਼੍ਰੀ ਰਾਮ।
ਸਤਿ ਸ਼੍ਰੀ ਅਕਾਲ।
ਦੋਨੋਂ ਜ਼ਰੂਰੀ ਨੇ ਜੀ, ਸਾਰਿਆਂ ਦਾ ਆਪਾਂ ਸਾਰੇ ਧਰਮਾਂ ਦਾ ਸਤਿਕਾਰ। ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਟੀਮ ਖੇਡੀ ਹੈ ਜੀ। ਗਗਨ ਨੂੰ ਮੁਬਾਰਕਬਾਦ।